ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ Sikander singh Maluka ਨੂੰ ਬੜਾ ਵੱਡਾ ਝਟਕਾ ਦੇ ਦਿੱਤਾ ਗਿਆ ਹੈ। ਇੱਕ ਪਾਸੇ Sikander singh Maluka Shiromani Akali Dal ਦੇ ਵਿੱਚ ਫਿਰ ਦੁਬਾਰਾ ਵਾਪਸ ਆ ਗਏ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਦੀ ਨੂੰਹ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ ਹਲਕਾ ਬਠਿੰਡੇ ਤੋਂ। ਭਾਵੇਂ Sikander singh Maluka ਨੇ ਆਪਣੀ ਨੂੰਹ ਦੇ ਲਈ ਚੋਣ ਪ੍ਰਚਾਰ ਨਹੀਂ ਕੀਤਾ, ਯਾਨੀ ਕਿ ਪਰਮਪਾਲ ਕੌਰ ਸਿੱਧੂ ਲਈ। ਪਰਮਪਾਲ ਕੌਰ ਸਿੱਧੂ ਪੁਲਿਸ ਡਿਪਾਰਟਮੈਂਟ ਦੇ ਵਿੱਚ ਆਈਏਐਸ ਅਧਿਕਾਰੀ ਨੇ। ਉਧਰ ਬੜੀ ਖਿੱਚੋਤਾਣ ਹੋਈ ਪਰਮਪਾਲ ਕੌਰ ਸਿੱਧੂ ਦੇ ਨਾਲ ਕਿ ਜਾਂ ਤੇ ਜੌਬ ਕਰੋ ਜਾਂ ਤੁਸੀਂ ਇਲੈਕਸ਼ਨ ਲੜੋ, ਦੁਬਾਰਾ ਤੁਹਾਡੀਆਂ ਸੇਵਾਵਾਂ ਨੂੰ ਬਹਾਲ ਨਹੀਂ ਕੀਤਾ ਜਾਵੇਗਾ ਜੇਕਰ ਤੁਸੀਂ ਲੋਕ ਸਭਾ ਦੀ ਚੋਣ ਹਾਰ ਜਾਂਦੇ ਹੋ ਭਾਰਤੀ ਜਨਤਾ ਪਾਰਟੀ ਵੱਲੋਂ। ਲੇਕਿਨ ਪਰਮਪਾਲ ਕੌਰ ਸਿੱਧੂ ਨੇ ਮਨ ਬਣਾਇਆ ਕਿ ਜੌਬ ਛੱਡਣਾ ਹੀ ਮੇਰੇ ਲਈ ਬਿਹਤਰ ਹੈ। ਇਧਰ ਆਮ ਆਦਮੀ ਪਾਰਟੀ ਨੇ Sikander singh Maluka ਅਤੇ Sikander singh Maluka ਦੀ ਨੂੰਹ ਪਰਮਪਾਲ ਕੌਰ ਸਿੱਧੂ ਨੂੰ ਅੱਜ ਝਟਕਾ ਦੇ ਦਿੱਤਾ ਹੈ। ਵਾਰ-ਵਾਰ ਅਰਜੀ ਦਾਇਰ ਕੀਤੀ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ ਪਰਮਪਾਲ ਕੌਰ ਸਿੱਧੂ ਵੱਲੋਂ ਕਿ ਜਿਹੜੇ ਭੱਤੇ ਬਣਦੇ ਨੇ, ਉਸ ਨੂੰ ਕਹਿੰਦੇ ਨੇ ਕੇਂਦਰੀ ਪ੍ਰਸ਼ਾਸਕੀ ਟ੍ਰਿਬਿਊਨਲ ਕੈਟ, ਯਾਨੀ ਕਿ ਜਿਹੜੇ ਭੱਤੇ ਬਣਦੇ ਨੇ ਉਹਨਾਂ ਦੇ ਲਈ ਮੈਨੂੰ ਲਾਭ ਦਿੱਤਾ ਜਾਵੇ, ਇਹ ਬੇਨਤੀ ਕੀਤੀ ਗਈ ਹੈ। ਇਹ ਮੰਗ ਪੱਤਰ Sikander singh Maluka ਅਤੇ Sikander singh Maluka ਦੀ ਨੂੰਹ ਪਰਮਪਾਲ ਕੌਰ ਸਿੱਧੂ ਵੱਲੋਂ ਪੰਜਾਬ ਨੂੰ ਦਿੱਤਾ ਗਿਆ ਹੈ। ਯਾਨੀ ਕਿ ਬੁਰੀ ਤਰ੍ਹਾਂ ਹਾਰੇ ਸੀ ਪਰਮਪਾਲ ਕੌਰ ਸਿੱਧੂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚੋਂ। ਉਹਨਾਂ ਯਾਨੀ ਕਿ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਬੜੇ ਵੱਡੇ ਮਾਰਜਨ ਦੇ ਨਾਲ ਲੋਕ ਸਭਾ ਦੀ ਚੋਣ ਜਿੱਤੇ ਸੀ। ਇੱਧਰ ਉਹਨਾਂ ਦੱਸਿਆ ਕਿ ਪਰਮਪਾਲ ਕੌਰ ਸਿੱਧੂ ਨੇ ਦੱਸਿਆ ਕਿ ਉਹਨਾਂ ਨੂੰ ਆਪਣੀ ਸੇਵਾ ਦੇ ਬਦਲੇ ਹੱਕ ਦੇ ਲਾਭ ਹਾਲੇ ਤੱਕ ਨਹੀਂ ਦਿੱਤੇ ਗਏ। ਉਹਨਾਂ ਨੇ ਅੱਜ ਸਪਸ਼ਟ ਕੀਤਾ ਕਿ ਉਹਨਾਂ ਵੱਲੋਂ ਬਠਿੰਡਾ ਲੋਕ ਸਭਾ ਹਲਕੇ ਦੇ ਬਤੌਰ ਭਾਜਪਾ ਉਮੀਦਵਾਰ ਦੀ ਚੋਣ ਲੜਨ ਲਈ ਵਲੰਟਰੀ ਰਿਟਾਇਰਮੈਂਟ ਸਕੀਮ, ਜਿਹਨੂੰ ਵੀਆਰਐਸ ਕਹਿੰਦੇ ਨੇ, ਦਿੱਤੀ ਗਈ ਸੀ, ਪਰ ਪੰਜਾਬ ਸਰਕਾਰ ਵੱਲੋਂ ਵੀਆਰਸੀ ਵੀਆਰਐਸ ਨੂੰ ਮਨਜ਼ੂਰ ਨਹੀਂ ਮਨਜ਼ੂਰੀ ਨਹੀਂ ਕੀਤੀ ਅਤੇ ਸਰਕਾਰ ਦੇ ਹੇਠ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ। ਯਾਨੀ ਕਿ ਉਹ ਸਾਰਿਆਂ ਨੂੰ ਹੀ ਪਤਾ ਹੈ ਕਿ ਪਰਮਪਾਲ ਕੌਰ ਸਿੱਧੂ ਉੱਤੇ ਭਾਰਤ ਆਮ ਆਦਮੀ ਪਾਰਟੀ ਵੱਲੋਂ ਸਿਆਸੀ ਦਬਾਅ ਪਾਇਆ ਗਿਆ ਕਿ ਤੁਹਾਨੂੰ ਵੀਆਰਐਸ ਦੀਆਂ ਸਹੂਲਤਾਂ ਨਹੀਂ ਮਿਲਣਗੀਆਂ ਜੇਕਰ ਤੁਸੀਂ ਹੁਣੇ ਹੀ ਰਿਟਾਇਰਮੈਂਟ ਲੈਂਦੇ ਹੋ। ਉਧਰ ਬੜੇ ਸ਼ੌਂਕ ਅਤੇ ਬੜੇ ਚਾਅ ਦੇ ਨਾਲ ਸੋਚਿਆ ਹੋਵੇਗਾ ਪਰਮਪਾਲ ਕੌਰ ਸਿੱਧੂ ਨੇ ਕਿ ਮੈਂ ਬੀਜੇਪੀ ਬੀਜੇਪੀ ਤੋਂ ਅ, ਜਿਹੜੀ ਹੈ ਲੋਕ ਸਭਾ ਦੀ ਸੀਟ ਜਿੱਤ ਜਾਵਾਂਗੀ ਹਲਕਾ ਬਠਿੰਡਾ ਤੋਂ, ਲੇਕਿਨ ਅਜਿਹਾ ਨਹੀਂ ਹੋਇਆ। ਹੁਣ ਫਿਰ Sikander singh Maluka ਤੇ Sikander singh Maluka ਦੀ ਨੂੰਹ Parampal Kaur Sidhu Bharatiya Janata party ਨਹੀਂ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਾਹਮਣੇ ਗੁਹਾਰ ਲੇਲੜੀਆਂ ਮਿੰਨਤਾਂ ਕਰਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਜਿਹੜੀ ਜੌਬ ਸੀ ਉਸ ਦੀ ਵੀ ਆਰ ਐਸ ਦੇ ਤਹਿਤ ਜਿਹੜੀ ਸਕੀਮ ਹੈ, ਲਾਭ ਸਾਨੂੰ ਲਾਭ ਅਤੇ ਭੱਤੇ ਮਿਲਣੇ ਚਾਹੀਦੇ ਨੇ। ਲੇਕਿਨ ਇੱਧਰ ਸੂਬੇ ਦੇ ਮੁੱਖ ਮੰਤਰੀ ਨੇ ਬਿਲਕੁਲ ਇਨਕਾਰ ਕਰ ਦਿੱਤਾ ਹੈ।